ਅਫਵਾਹਾਂ ਉੱਡ ਰਹੀਆਂ ਨੇ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਪਿੰਡਾਂ ਦੇ ਜਿਹੜੇ ਲੋਕ ਨੇ, ਉਹ ਆਪਣਾ ਘਰ-ਬਾਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਦੇ ਕੋਲ ਸੇਫ ਜਗ੍ਹਾ ਦੇ ਉੱਪਰ ਜਾ ਰਹੇ ਨੇ।
ਤੁਹਾਡੇ ਸਾਹਮਣੇ ਬੈਠੇ ਆ। ਅੱਜ ਸਵੇਰੇ ਆਈਦਾ ਹੈ ਮਿਰਚਾਂ ਤੋੜਨ, ਸ਼ਾਮ ਨੂੰ ਅਸੀਂ 7 ਵੀ ਵੱਜ ਜਾਂਦੇ, 7:30 ਵੀ ਹੋ ਜਾਂਦੇ ਸਾਨੂੰ, ਕਦੀ 8 ਵੀ ਹੋ ਜਾਂਦੇ ਨੇ। ਸਾਨੂੰ ਕੋਈ ਤਾਂ ਨਾ ਹੀ ਤਾਂ ਕੋਈ ਬੁਲਾਉਂਦਾ ਹੈ, ਨਾ ਹੀ ਸਾਨੂੰ ਕੋਈ ਮਿਲਦਾ ਹੈ ਕਿ ਤੁਸੀਂ ਇੱਥੋਂ ਚਲੇ ਜਾਓ ਜਾਂ ਤੁਸੀਂ ਆਓ ਨਾ। ਸਾਨੂੰ ਕੋਈ ਡਰ ਨਹੀਂ ਪੁੱਤਰ।
ਪਾਕਿਸਤਾਨ ਦੀ ਜਿਹੜੀ ਸਰਹੱਦ ਹੈ, ਉਹ ਇੱਥੋਂ ਕਿੰਨੀ ਦੂਰ ਹੈ?
ਨਾਲ ਹੀ ਹੈ, ਬਸ ਜ਼ੀਰੋ ਲਾਈਨ ਤੇ ਹੀ ਬੈਠੇ ਆ। ਤੁਹਾਡੇ ਸਾਹਮਣੇ ਸਭ ਕੁਝ ਹੀ ਝੂਠ ਹੈ। ਹਾਂ, ਅਸੀਂ ਆਪਦੇ ਪੈਲੀ ਦੇ ਵਿੱਚ ਬਹਿ ਕੇ ਤੁਹਾਨੂੰ ਦੱਸਦੇ ਪਏ ਆ।
ਕੀ ਹੈ, ਜਿਹੜੀ 1971 ਦੀ ਜੰਗ ਸੀਗੀ, ਉਹ ਤੁਸੀਂ ਆਪਦੇ ਅੱਖੀ ਵੇਖੀ ਹੋਣੀ ਹੈ?
ਅਫਵਾਹਾਂ ਉਡਾ ਦਿੰਦੇ ਨੇ ਵੀ ਖਰੇ ਵਿਰੁੱਧ ਦੇਸ਼ ਆਪਣੇ ਵਾਸਤੇ ਕਾਹਦਾ ਵਿਰੁੱਧ ਏ? ਆਪਾਂ ਵੀ ਉੱਧਰ ਜਾਂਦੇ ਹਾਂ, ਉਹ ਆਪਣੇ ਵੱਲੇ ਆਉਂਦੇ ਨੇ।
ਹੈਗਾ।
ਕੋਈ ਡਰ ਨਹੀਂ, ਅਸੀਂ ਤਾਂ ਸ਼ਾਮ ਨੂੰ ਸਵੇਰੇ 5 ਵਜੇ ਇੱਥੇ ਆ ਜਾਂਦੇ ਹਾਂ। ਸਾਨੂੰ ਤਾਂ ਕਦੇ ਕਿਸੇ ਸਰਦਾਰ ਮੁਲਾਜ਼ਮ ਨੇ ਨਹੀਂ ਕਿਹਾ, ਜਵਾਨ ਨੇ ਵੀ ਇੱਥੇ ਨਾ ਆਓ ਤੁਸੀਂ।
ਬੀਐਸ
ਆ ਸ਼ਾਮੇ ਵਾਲਾ ਪਿੰਡ ਨਾਲ ਹੀ ਇਹਨਾਂ ਦਾ, ਪਾਕਿਸਤਾਨ ਦੀ ਜ਼ੀਰੋ ਲਾਈਨ ਤੇ ਬੈਠੇ।
ਕਿਹੜਾ ਪਿੰਡ ਹੈ ਇਹਨਾਂ ਦਾ? ਪਾਕਿਸਤਾਨ ਦਾ ਕਿਹੜਾ ਪਿੰਡ ਹੈ?
ਇਹ ਆ ਭਿੱਖੀ ਪਿੰਡ ਹੈ।
ਲੜਾਈ ਲੱਗਣ ਵਾਲੀ ਸਾਨੂੰ ਤਾਂ ਨਹੀਂ ਮਹਿਸੂਸ ਹੋ ਰਿਹਾ, ਪਰ ਕਹਿੰਦੇ ਨੇ ਲੜਾਈ ਲੱਗੇ ਦੀ ਲੱਗੇਗੀ। ਅਸੀਂ ਤਾਂ ਆਪ ਦਾ ਕੰਮ ਕਰਨ ਲੱਗੇ ਹੋਏ ਆ, ਪਰ ਅਸੀਂ ਭੱਜਦੇ ਨਹੀਂ, ਭੱਜਣ ਵਾਲੇ ਲੋਕ ਨਹੀਂ ਹੈਗੇ ਆ।
ਪਹਿਲਗਾਮ ਵਿਖੇ ਵਾਪਰੀ ਮੰਦਭਾਗੀ ਘਟਨਾ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿੱਚ ਲਗਾਤਾਰ ਤਣਾਅ ਵੱਧ ਰਿਹਾ ਹੈ। ਇਹ ਵੀ ਅਫਵਾਹਾਂ ਉੱਡ ਰਹੀਆਂ ਨੇ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਪਿੰਡਾਂ ਦੇ ਜਿਹੜੇ ਲੋਕ ਨੇ, ਉਹ ਆਪਣਾ ਘਰ-ਬਾਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਦੇ ਕੋਲ ਸੇਫ ਜਗ੍ਹਾ ਦੇ ਉੱਪਰ ਜਾ ਰਹੇ ਨੇ। ਪਰ ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਰਿਪੋਰਟ ਦਿਖਾਉਣ ਜਾ ਰਹੇ ਹਾਂ, ਕਿਉਂਕਿ ਇਹ ਸਰਹੱਦੀ ਏਰੀਆ ਫਿਰੋਜ਼ਪੁਰ ਦਾ ਹੈ ਔਰ ਜਿਹੜਾ ਪਿੰਡ ਗੱਟੀ ਰਾਜੋਕੇ ਆ। ਤਾਂ ਜੇਕਰ ਇਹਨਾਂ ਪਿੰਡਾਂ ਦੀ ਗੱਲ ਕਰੀਏ ਤਾਂ ਲਗਭਗ 18 ਪਿੰਡ ਇਹ ਦੱਸੇ ਜਾ ਰਹੇ ਨੇ। ਇਹਨਾਂ ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ ਔਰ ਉਹ ਲੋਕ ਕਹਿ ਰਹੇ ਨੇ ਕਿ ਇਸ ਇਲਾਕੇ ਦੇ ਵਿੱਚ, ਇਸ ਪਿੰਡਾਂ ਦੇ ਵਿੱਚ ਲੋਕ ਆਪਣਾ ਕਾਰੋਬਾਰ ਕਰ ਰਹੇ ਨੇ, ਕਿਸੇ ਤਰ੍ਹਾਂ ਦਾ ਕੋਈ ਡਰ ਡੁੱਕਰ ਨਹੀਂ ਹੈਗਾ, ਕਿਸੇ ਤਰ੍ਹਾਂ ਦਾ ਕੋਈ ਸਮਾਨ ਆਪਣਾ ਨਹੀਂ ਲੈ ਕੇ ਜਾ ਰਿਹਾ। ਅਸੀਂ ਤੁਹਾਨੂੰ ਉਹ ਬੀਬੀਆਂ ਵੀ ਮਿਲਾਉਣ ਜਾ ਰਹੇ ਹਾਂ ਜਿਹੜੇ ਇਸ ਡਰ ਤੋਂ ਬਿਲਕੁਲ ਪਰੇ ਹਟ ਕੇ ਆਪਣਾ ਰੂਟੀਨ ਦਾ ਕੰਮ ਕਰ ਰਹੀਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਧਰ ਸਬਜ਼ੀ ਜਿਹੜੀ ਆ, ਮਿਰਚਾਂ ਤੋੜੀਆਂ ਜਾ ਰਹੀਆਂ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਬੀਬੀਆਂ ਆਪਣੇ ਕੰਮਾਂ ਕਾਰਾਂ ਲਈ ਇੱਥੇ ਆਉਂਦੀਆਂ। ਤਾਂ ਜੇਕਰ ਗੱਲ ਕਰੀਏ ਦੋਨਾਂ ਦੇਸ਼ਾਂ ਦੇ ਵਿੱਚ ਵੱਧ ਰਹੇ ਤਣਾਅ ਨੂੰ ਲੈ ਕੇ, ਤਾਂ ਲੋਕ ਇਹ ਕਹਿੰਦੇ ਸੀਗੇ ਕਿ ਇੱਥੇ ਬੀਐਸਐਫ ਨੇ ਹੋਕਾ ਦੇਤਾ ਕਿ ਤੁਸੀਂ ਆਪਣਾ ਸਾਜੋ ਸਮਾਨ ਲੈ ਕੇ ਕਿਤੇ ਹੋਰ ਜਗ੍ਹਾ ਤੇ ਜਾ ਸਕਦੇ ਹੋ, ਪਰ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਅਜਿਹਾ ਕੁਝ ਵੀ ਵੇਖਣ ਨੂੰ ਨਹੀਂ ਮਿਲਿਆ। ਤਾਂ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਮਾਤਾਵਾਂ ਭੈਣਾਂ ਦੇ ਨਾਲ ਜਿਹੜੀਆਂ ਇਸ ਇਲਾਕੇ ਦੇ ਵਿੱਚ, ਕਿਉਂਕਿ ਜਿਹੜੀ ਇਹ ਏਰੀਆ ਹੈਗਾ, ਬਿਲਕੁਲ ਅਸੀਂ ਪਾਕਿਸਤਾਨ ਦੀ ਸਰਹੱਦ ਦੇ ਉੱਪਰ ਖੜੇ ਹੋਏ ਹਾਂ ਔਰ ਥੋੜੀ ਦੂਰ ਹੀ ਜਿਹੜੀ ਫੈਂਸਿੰਗ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਿਨਾਂ ਕਿਸੇ ਤਣਾਅ ਦੇ, ਬਿਨਾਂ ਕਿਸੇ ਡਰ ਦੇ ਇਹ ਲੋਕ ਆਪਣਾ ਰੋਜ਼ਮਰਰਾ ਦੀ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਜਿਹੜਾ ਇਹ ਖੇਤੀਬਾੜੀ ਦਾ ਕੰਮ ਕਰ ਰਹੇ ਨੇ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਤਾਂ ਗੱਲਬਾਤ ਕਰਦੇ ਆ। ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਜਸਵਿੰਦਰ ਕੌਰ।
ਮਾਤਾ ਜੀ, ਇੱਥੇ ਲੋਕ ਇਹ ਕਹਿੰਦੇ ਨੇ, ਅਫਵਾਹਾਂ ਉੱਡ ਰਹੀਆਂ ਨੇ ਕਿ ਦੋਨਾਂ ਦੇਸ਼ਾਂ ਦੇ ਵਿੱਚ ਲੜਾਈ ਲੱਗ ਜਾਣੀ ਹੈ ਤੇ ਲੋਕ ਜਿਹੜੇ ਆਪਦਾ ਸਾਜੋ ਸਮਾਨ, ਘਰ ਦਾ ਸਮਾਨ ਲੈ ਕੇ ਸ਼ਹਿਰ ਵੱਲ ਨੂੰ ਜਾ ਰਹੇ ਆ।
ਬਿਲਕੁਲ ਨਹੀਂ ਪੁੱਤਰ ਜਾ ਰਹੇ, ਤੁਹਾਡੇ ਸਾਹਮਣੇ ਬੈਠੇ ਆ। ਅੱਜ ਸਵੇਰੇ ਆਈਦਾ ਹੈ ਮਿਰਚਾਂ ਤੋੜਨ, ਸ਼ਾਮ ਨੂੰ ਅਸੀਂ 7 ਵੀ ਵੱਜ ਜਾਂਦੇ, 7:30 ਵੀ ਹੋ ਜਾਂਦੇ ਸਾਨੂੰ, ਕਦੀ 8 ਵੀ ਹੋ ਜਾਂਦੇ ਨੇ। ਸਾਨੂੰ ਕੋਈ ਤਾਂ ਨਾ ਹੀ ਤਾਂ ਕੋਈ ਬੁਲਾਉਂਦਾ ਹੈ, ਨਾ ਹੀ ਸਾਨੂੰ ਕੋਈ ਮਿਲਦਾ ਹੈ ਕਿ ਤੁਸੀਂ ਇੱਥੋਂ ਚਲੇ ਜਾਓ ਜਾਂ ਤੁਸੀਂ ਆਓ ਨਾ। ਸਾਨੂੰ ਕੋਈ ਡਰ ਨਹੀਂ ਪੁੱਤਰ, ਅਸੀਂ ਬਿਲਕੁਲ ਸਵੇਰ ਤੋਂ ਆਈਦਾ, ਸਾਡੇ ਬੱਚੇ ਆਦੇ ਸਕੂਲਾਂ ਦੇ ਵਿੱਚ ਪੜ੍ਹਦੇ ਪਏ ਨੇ, ਸਾਨੂੰ ਕੋਈ ਟੈਨਸ਼ਨ ਨਹੀਂ, ਆਪਦੀ ਵਧੀਆ ਮਿਹਨਤ ਕਰਦੇ ਪਏ ਹਾਂ। ਸਾਨੂੰ ਇਹੋ ਜਿਹਾ ਕੋਈ ਡਰ ਵਾਲੀ ਗੱਲ ਨਹੀਂ, ਕੋਈ ਇਹੋ ਜਿਹਾ ਸਾਨੂੰ ਟੈਨਸ਼ਨ ਨਹੀਂ ਦਿਮਾਗ ਤੇ ਕਿ ਸਾਨੂੰ ਕੋਈ ਬੁਲਾਵੇਗਾ ਜਾਂ ਕੋਈ ਸਾਨੂੰ ਕਹੇਗਾ ਇੱਥੋਂ ਚਲੇ ਜਾਓ, ਨਾ ਹੀ ਸਾਨੂੰ ਕਿਸੇ ਨੇ ਅੱਜ ਤੱਕ ਪੁੱਤ ਕਿਹਾ ਆਈਏ।
ਪਾਕਿਸਤਾਨ ਦੀ ਜਿਹੜੀ ਸਰਹੱਦ ਹੈ, ਉਹ ਇੱਥੋਂ ਕਿੰਨੀ ਦੂਰ ਹੈ?
ਆ ਪੁੱਤਰ ਨਾਲ ਹੀ ਹੈ, ਬਸ ਜ਼ੀਰੋ ਲਾਈਨ ਤੇ ਬੈਠੇ ਆ, ਜ਼ੀਰੋ ਲਾਈਨ ਤੇ ਬੈਠੇ ਸਮਝ ਤੂੰ, ਆ ਨਾਲ ਬਿਲਕੁਲ ਨਾਲ ਹੈ। ਹਾਂਜੀ।
ਤੇ ਲੋਕੀ ਤਾਂ ਇਹ ਕਹਿੰਦੇ ਆ ਵੀ ਆਹ ਜਿਹੜੀਆਂ ਅਫਵਾਹਾਂ ਉੱਡਦੀਆਂ ਪਈਆਂ ਨੇ, ਜਿਹੜੇ ਸਰਹੱਦੀ ਪਿੰਡਾਂ ਦੇ ਲੋਕ ਜਿਹੜੇ ਇਸ ਇਲਾਕੇ ਦੇ ਨੇ, ਉਹ ਆਪਦਾ ਸਾਜੋ ਸਮਾਨ ਲੈ ਕੇ ਸ਼ਹਿਰ ਵੱਲ ਨੂੰ ਆ ਰਹੇ ਨੇ ਤੇ ਜਾਂ BSF ਨੇ ਜਾਂ ਕਿਸੇ ਆਰਮੀ ਨੇ ਕਿਹਾ ਹੋਇਆ ਵੀ ਭਾਈ ਆਪਦਾ ਸਮਾਨ ਲੈ ਕੇ ਤੇ ਤੁਸੀਂ ਕਿਸੇ ਆਪਦੇ ਰਿਸ਼ਤੇਦਾਰਾਂ ਕੋਲ ਜਿਹੜੇ ਵਧੀਆ ਇਲਾਕੇ ਦੇ ਵਿੱਚ ਚੱਲ ਜਾਓ, ਜਿੱਥੇ ਕੋਈ ਇਹੋ ਜਿਹੀ ਘਟਨਾ ਨਾ ਹੋਵੇ।
ਬਿਲਕੁਲ ਨਹੀਂ ਪੁੱਤਰ, ਇਹ ਸਭ ਝੂਠ ਹੈ, ਤੁਹਾਡੇ ਸਾਹਮਣੇ ਸਭ ਕੁਝ ਹੀ ਝੂਠ ਹੈ। ਹਾਂ, ਅਸੀਂ ਆਪਦੇ ਪੈਲੀ ਦੇ ਵਿੱਚ ਬਹਿ ਕੇ ਤੁਹਾਨੂੰ ਦੱਸਦੇ ਪਏ ਹਾਂ, ਠੀਕ ਹੈ ਨਾ? ਇਹ ਕੋਈ ਇਹ ਨਹੀਂ ਵੀ ਕੋਈ ਸਾਨੂੰ ਕਿਸੇ ਡਰ ਨਾਲ ਗੱਲ ਕਰਦੇ ਪਏ ਆ ਜਾਂ ਸਾਨੂੰ ਕੋਈ ਦਬਾਅ ਹੈ। ਅਸੀਂ ਆਪਦੀ ਪੈਲੀ ਦੇ ਵਿੱਚ ਬਹਿ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਪਏ, ਸਾਨੂੰ ਕੋਈ ਡਰ ਨਹੀਂ ਇਹੋ ਜਿਹਾ, ਨਾ ਹੀ ਸਾਨੂੰ ਕੋਈ ਇਹੋ ਜਿਹਾ ਕਿਸੇ ਨੇ ਕਿਹਾ ਹੈ ਵੀ ਤੁਸੀਂ ਇੱਥੇ ਮਿਰਚਾਂ ਤੋੜਨ ਨਹੀਂ ਆਣਾ ਕਿ ਜਾਂ ਤੁਸੀਂ ਇਹ ਕੰਮ ਨਹੀਂ ਕਰਨਾ ਕਿ ਡਰ ਹੈ। ਸਾਨੂੰ ਕੋਈ ਡਰ ਨਹੀਂ ਪੁੱਤਰ ਸੀਗਾ।
ਕੋਈ ਜਿੱਦਾਂ ਪਹਿਲਾਂ 1971 ਦੀ ਜੰਗ ਵੀ ਲੱਗੀ ਸੀਗੀ, ਚਲੋ ਤੁਸੀਂ ਤੁਹਾਡੀ ਉਮਰ ਛੋਟੀ ਲੱਗਦੀ ਹੈ, ਕਿ ਲੱਗਦਾ ਕਿ ਉਸ ਵਰਗੀ ਜੰਗ ਇਸ ਜਗ੍ਹਾ ਤੇ ਲੱਗੇਗੀ?
ਬਿਲਕੁਲ ਨਹੀਂ ਪੁੱਤਰ, ਜਦੋਂ ਮੈਣ ਮੂਣ ਲੱਗੇ ਸੀ ਉਦੋਂ ਮੇਰਾ ਵੱਡੇ ਮੁੰਡਾ ਮੇਰੇ ਕੋਲ ਸੀ। ਮੈਂ ਐਡੀ ਵੀ ਛੋਟੀ ਨਹੀਂ ਆ ਪੁੱਤਰ, ਮੇਰੀ 50 50 ਸਾਲ ਉਮਰ ਹੋਵੇਗੀ, ਮੈਂ ਐਡੀ ਛੋਟੀ ਨਹੀਂ ਆ, ਪੋਤਰਿਆਂ ਵਾਲੀ ਆ। ਤੇ ਪਰ ਬਾਕੀ ਮੈਣ ਮੂਣ ਲੱਗੇ ਸੀ ਉਦੋਂ ਤਾਂ ਬੜਾ ਗਦਰ ਮਚ ਗਿਆ ਸੀ, ਪਰ ਜੰਗ ਤਾਂ ਫਿਰ ਵੀ ਨਹੀਂ ਲੱਗਿਆ ਸੀ।
ਜਦੋਂ
ਸਾਡੀਆਂ ਪੈਲੀਆਂ ਦੇ ਵਿੱਚ ਸਾਰੇ ਇੱਥੇ ਵਹਿਣ ਲੱਗੇ ਹੋਏ ਸੀ, ਸਾਨੂੰ ਉਹਨਾਂ ਨੇ ਬਿਲਕੁਲ ਪਿੰਡਾਂ ਤੋਂ ਬਾਹਰ ਕੱਢ ਦਿੱਤਾ ਸੀ, ਉਦੋਂ ਵੀ ਨਹੀਂ ਜੰਗ ਤਾਂ ਲੱਗਿਆ।
ਉਦੋਂ ਇੱਥੇ ਮਾਹੌਲ ਕਿੰਨਾ ਕੁ ਜਿਹੜਾ ਖਰਾਬ ਸੀ?
ਉਦੋਂ ਤਾਂ ਬਹੁਤ ਬਹੁਤ ਖਰਾਬ ਸੀ ਉਦੋਂ ਤਾਂ। ਉਦੋਂ ਤਾਂ ਕੋਈ ਜੀ ਪਿੰਡ ਦੇ ਵਿੱਚ ਰਹਿ ਨਹੀਂ ਗਿਆ ਸੀ। ਵੱਡੇ ਵੱਡੇ ਕੋਈ ਜੀ ਰਹਿ ਗਏ, ਜਿਵੇਂ ਡੰਗਰ ਰਹਿ ਗਏ, ਡੰਗਰਾਂ ਨਾਲ ਕੋਈ ਵੱਡਾ ਇੱਕ ਇੱਕ ਜੀ ਰਹਿ ਗਿਆ, ਬਾਕੀ ਜਵਾਕ ਜੱਲਾ ਜਨਾਨੀਆਂ ਸਭ ਪੁੱਤਰ ਦੂਰ ਚਲੀਆਂ ਗਈਆਂ ਸੀ।
ਮੈਣ ਲੱਗੇ ਸੀ,
ਵਹਿਣ ਲੱਗੇ ਸੀ, ਹਾਂ।
ਤਾਂ ਸਾਡੇ ਨਾਲ ਇੱਕ ਹੋਰ ਮਾਤਾ ਮੌਜੂਦ ਹੈ। ਮਾਤਾ ਜੀ, ਤੁਹਾਡੀ ਕੀ ਨਾਮ ਹੈ?
ਮੇਰਾ ਨਾਂ ਗੁਰਦੀਪ ਕੌਰ।
ਮਾਤਾ ਜੀ, ਤੁਹਾਡੀ ਕਿੰਨੀ ਕੁ ਉਮਰ ਹੋ ਗਈ ਹੈ?
60 ਸਾਲ ਦੀ ਉਮਰ।
60 ਸਾਲ ਉਮਰ ਹੋ ਗਈ ਹੈ। ਜਿਹੜੀ 1971 ਦੀ ਜੰਗ ਸੀਗੀ, ਉਹ ਤੁਸੀਂ ਆਪਦੇ ਅੱਖੀ ਵੇਖੀ ਹੋਣੀ ਹੈ?
ਯਾਦ ਨਹੀਂ ਗਈ ਉਦੋਂ, ਮੈਂ ਇੱਥੇ ਨਹੀਂ ਰਹਿੰਦੇ ਸੀ, ਅਸੀਂ ਬਾਅਦ ਚ ਆਏ ਹਾਂ ਇੱਥੇ। ਇੱਥੇ ਸਾਨੂੰ 40 ਕੁ ਸਾਲ ਹੋ ਗਏ ਆਏ।
40 ਕੁ ਸਾਲ ਹੋ ਗਏ। ਉਸ ਤੋਂ ਬਾਅਦ ਲਗਭਗ 1999 ਦੇ ਵਿੱਚ ਜਦੋਂ ਕਾਰਗਲ ਦੀ ਲੜਾਈ ਲੱਗੀ ਸੀ, ਉਦੋਂ ਵੀ ਇਸ ਇਲਾਕੇ ਦੇ ਵਿੱਚ ਮੈਨਾਂ ਵਗੈਰਾ ਲਾਤੀਆਂ ਤੇ ਫੌਜ ਬਹਿ ਗਈ ਸੀਗੀ, ਤੇ ਉਦੋਂ ਕਿੰਨਾ ਕੁ ਮਾਹੌਲ ਇੱਥੇ ਖਰਾਬ ਹੋ ਗਿਆ ਸੀ?
ਉਦੋਂ ਤਾਂ ਬਹੁਤ ਜ਼ਿਆਦਾ ਸੀ ਵੀ ਸਾਨੂੰ ਨਾ ਤਾਂ ਇੱਥੇ ਸਿੱਟੇ ਚੁਗਣ ਵੀ ਨਹੀਂ ਆਣ ਦਿੰਦੇ ਸੀ ਤੇ ਨੇੜੇ ਨੇੜੇ ਨਹੀਂ ਜਾਣ ਦਿੰਦੇ ਸੀ ਵੀ ਮੈਣ ਲੱਗੇ ਸੀ, ਜਿਵੇਂ ਛੋਟੀ ਉਮਰ ਦਾ ਕੋਈ ਵੱਡੀ ਉਮਰ ਦਾ, ਜਿਵੇਂ ਟੈਂਕ ਦਾ ਹੋਰ ਮੈਣ ਲੱਗੇ ਸੀ, ਬੱਚਿਆਂ ਵਾਲੇ ਹੋਰ ਲੱਗੇ ਸੀ, ਜਿਹੜੇ ਆਦਮੀਆਂ ਵਾਲੇ ਤੇ ਵੀ ਇੰਨਾ ਨਹੀਂ ਜਾਣਾ ਚਾਹੀਦਾ। ਅਸੀਂ ਨਹੀਂ ਗਏ ਸੀ, ਇੱਕ ਦੋ ਬੰਦਿਆਂ ਦੇ ਮੈਨ ਨਾਲ ਵੀ ਪੈਰ ਵੀ ਉੱਡ ਗਏ ਸੀ।
ਪਰ ਅੱਜ ਕੀ ਲੱਗਦਾ, ਅੱਜ ਦਾ ਮਾਹੌਲ ਖਰਾਬ ਹੈਗਾ ਕੋਈ?
ਅੱਜ ਤੱਕ ਜਿਵੇਂ ਅੱਗੇ ਵਸਦਾ ਉਵੇਂ ਹੀ ਵਸਦਾ ਪਿਆ ਮੁਲਕ।
ਪਰ ਲੋਕੀ ਤਾਂ ਕਹਿੰਦੇ ਜੰਗ ਲੱਗ ਜਾਣੀ ਜੀ, ਆਪਦਾ ਸਮਾਨ ਲੈ ਲਓ, ਰਾਸ਼ਨ ਲੈ ਲਓ।
ਜਿਵੇਂ ਇਹ ਐਵੇਂ ਲੋਕ ਨਾ ਵੀ ਵਿਰੁੱਧ ਪਾਰਟੀ ਵਾਲੀਆਂ ਅਫਵਾਹਾਂ ਉਡਾ ਦਿੰਦੇ ਨੇ ਵੀ ਖਰੇ ਵਿਰੁੱਧ ਦੇਸ਼ ਆਪਣੇ ਵਾਸਤੇ ਕਾਹਦਾ ਵਿਰੁੱਧ ਏ? ਆਪਾਂ ਵੀ ਉੱਧਰ ਜਾਂਦੇ ਹਾਂ, ਉਹ ਆਪਣੇ ਵੱਲੇ ਆਉਂਦੇ ਨੇ। ਆਪਾਂ ਵੀ ਨਨਕਾਣਾ ਸਾਹਿਬ ਵੇਖਣ ਜਾਂਦੇ ਹੀ ਆ।
ਬਿਲਕੁਲ।
ਹਾਂ, ਤੇ ਕੋਈ ਨੀ, ਉਵੇਂ ਤਰ੍ਹਾਂ ਹੀ ਵਸਦਾ ਪਿਆ ਜਿਵੇਂ ਅੱਗੇ ਵਸਦਾ ਸੀ ਮੁਲਕ। ਤੇ
ਕਿਸੇ ਤਰ੍ਹਾਂ ਦਾ ਕੋਈ ਆਪਣੇ ਜਦੋਂ ਬੱਚਿਆਂ ਨੇ ਵੀ ਕਦੇ ਕੋਈ ਗੱਲ ਨਹੀਂ ਕੀਤੀ ਵੀ ਆਪਣਾ?
ਕੋਈ ਬੱਚਿਆਂ ਨੇ ਸਾਨੂੰ ਤਾਂ ਕਦੇ ਉਹਨਾਂ ਖਬਰ ਹੀ ਨਹੀਂ ਦੱਸੀ ਵੀ ਖਬਰ ਕੋਈ ਮਾੜੀ ਆਈ। ਜਾਂਦੇ ਨੇ ਵਧੀਆ ਸ਼ਾਂਤੀ ਹੋ ਜਾਣੀ, ਅੱਗੇ ਵੀ ਇਹੋ ਜਿਹੇ ਪੈਂਦੇ ਹੀ ਰਹਿੰਦੇ ਨੇ।
ਰੂਟੀਨ ਦਾ ਕੰਮ ਕਰਦੇ ਪਏ ਤੁਸੀਂ।
ਹਾਂ।
ਕੋਈ ਡਰ ਡੁੱਕਰ ਨਹੀਂ ਹੈਗਾ?
ਕੋਈ ਡਰ ਨਹੀਂ, ਅਸੀਂ ਤਾਂ ਸ਼ਾਮ ਨੂੰ ਸਵੇਰੇ 5 ਵਜੇ ਇੱਥੇ ਆ ਜਾਂਦੇ ਹਾਂ। ਸਾਨੂੰ ਤਾਂ ਕਦੇ ਕਿਸੇ ਸਰਦਾਰ ਮੁਲਾਜ਼ਮ ਨੇ ਨਹੀਂ ਕਿਹਾ, ਜਵਾਨ ਨੇ ਵੀ ਇੱਥੇ ਨਾ ਆਓ ਤੁਸੀਂ।
BSF ਦੇ ਨਾਲ ਇੱਥੇ ਆਉਂਦੇ ਹੋਣੇ, ਗਸ਼ਤ ਤੇ ਆਉਂਦੇ ਹੋਣੇ?
ਆਉਂਦੇ ਆ, ਘੋੜਿਆਂ ਤੇ ਵੀ ਆਉਂਦੇ ਆ ਇੱਥੇ।
ਕੋਈ ਗਸ਼ਤ ਅੱਗੇ ਨਾਲੋਂ ਮਾੜੀ ਮੋਟੀ ਇਹਨਾਂ ਨੇ ਤੇਜ਼ ਕੀਤੀ ਆ?
ਨਹੀਂ, ਕੋਈ ਨਹੀਂ ਕੀਤੀ, ਉਵੇਂ ਹੀ ਹੈ, ਉਵੇਂ ਹੀ ਚੱਲੀ ਜਾਂਦਾ ਆ।
ਉਵੇਂ ਹੀ ਆ।
ਸ਼ਾਮੇ ਵਾਲਾ ਪਿੰਡ ਨਾਲ ਹੀ ਇਹਨਾਂ ਦਾ, ਪਾਕਿਸਤਾਨ ਦੀ ਜ਼ੀਰੋ ਲਾਈਨ ਤੇ ਬੈਠੇ।
ਕਿਹੜਾ ਪਿੰਡ ਹੈ ਇਹਨਾਂ ਦਾ? ਪਾਕਿਸਤਾਨ ਦਾ ਕਿਹੜਾ ਪਿੰਡ ਆ?
ਇਹ ਆ ਭਿੱਖੀ ਪਿੰਡ ਹੈ।
ਅੱਛਾ, ਭਿੱਖੀ ਪਿੰਡ।
ਆ ਭਿੱਖੀ ਪਿੰਡ ਦੇ ਕੋਲ ਹੀ ਬੈਠੇ।
ਉਹ ਵੀ ਇਸੇ ਤਰ੍ਹਾਂ ਆਪਣੇ ਵਾਂਗੂ ਕੰਮ ਕਾਰ ਕਰਦੇ?
ਉਹ ਵੀ ਕਰਦੇ ਪਏ ਨੇ, ਉਹ ਵੀ ਵਸੀ ਜਾਂਦੇ ਨੇ ਜਿਵੇਂ ਆਪਾਂ ਵਸੀ ਜਾਂਦੇ ਹਾਂ।
ਤਾਂ ਬਿਲਕੁਲ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਬਿਲਕੁਲ ਪਾਕਿਸਤਾਨ ਦਾ ਅਸੀਂ ਜ਼ੀਰੋ ਲਾਈਨ ਦੇ ਉੱਪਰ ਖੜੇ ਹੋਏ ਹਾਂ, ਸਰਹੱਦੀ ਪਿੰਡ ਹੈਗਾ ਔਰ ਕਿਸੇ ਤਰ੍ਹਾਂ ਦਾ ਵੀ ਡਰ ਡੁੱਕਰ ਨਹੀਂ ਹੈਗਾ।
ਨਾ ਨਾ, ਮੌਜ ਨਾਲ ਤੂੜੀਆਂ ਭਰੀ ਜਾਂਦੀਆਂ ਸਭ।
ਤੁਸੀਂ ਦੇਖ ਸਕਦੇ ਹੋ ਕਿ ਇਹ ਬੀਬੀਆਂ ਆਪਣੇ ਖੇਤਾਂ ਦੇ ਵਿੱਚ ਜਿਵੇਂ ਪਹਿਲਾਂ ਕੰਮ ਕਰਦੀਆਂ ਸੀਗੀਆਂ, ਉਵੇਂ ਹੀ ਅੱਜ ਵੀ ਉਹਨਾਂ ਦਾ ਕੰਮ ਜਿਹੜਾ ਉਹ ਜਾਰੀ ਆ। ਜਿਹੜੀਆਂ ਅਫਵਾਹਾਂ ਜਿਹੜੀਆਂ ਫੈਲ ਰਹੀਆਂ ਨੇ, Rozana Spokesman ਅੱਜ ਤੁਹਾਨੂੰ ਗਰਾਊਂਡ ਜ਼ੀਰੋ ਰਿਪੋਰਟ ਜਿਹੜੀ ਆ ਉਹ ਦਿਖਾ ਰਿਹਾ ਕਿ ਜਿਹੜੀਆਂ ਅਫਵਾਹਾਂ ਨੇ ਉਹ ਬਿਲਕੁਲ ਝੂਠੀਆਂ ਨੇ। ਇਸ ਸਰਹੱਦੀ ਦੇ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਡਰ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਅਫਵਾਹ ਵੀ ਇਹਨਾਂ ਲੋਕਾਂ ਵੱਲੋਂ ਨਹੀਂ ਫੈਲਾਈ ਜਾ ਰਹੀ। ਸਗੋਂ ਕਿ ਇਵਨ ਕਿ ਜਿਹੜੇ BSF ਦੇ ਜਵਾਨ ਹੈ, ਉਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਤੁਸੀਂ ਆਪਣਾ ਕੰਮਕਾਰ ਅੱਗੇ ਵਾਂਗੂ ਰੂਟੀਨ ਦੀ ਜਿਹੜੀ ਤੁਹਾਡੀ ਜ਼ਿੰਦਗੀ ਹੈਗੀ ਉਸੇ ਤਰ੍ਹਾਂ ਕੀਤਾ ਜਾਵੇ। ਇਸੇ ਕਰਕੇ ਬੀਬੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਖੇਤਾਂ ਦੇ ਵਿੱਚ ਬਿਨਾਂ ਕਿਸੇ ਡਰ ਦੇ ਕੰਮ ਕਰਦੀਆਂ। ਸਾਡੇ ਨਾਲ ਇੱਕ ਹੋਰ ਮਾਤਾ ਮੌਜੂਦ। ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਪ੍ਰੀਤੋ ਬਾਈ।
ਮਾਤਾ ਜੀ, ਕਿੰਨਾ ਚਿਰ ਹੋ ਗਿਆ ਤੁਸੀਂ ਇਸ ਪਿੰਡ ਦੇ ਵਿੱਚ ਰਹਿੰਦੇ ਹੋ?
ਸਾਨੂੰ ਦਿਨ ਤਾਂ ਬਹੁਤ ਹੋ ਗਏ ਨੇ ਤੇ ਮੈਨੂੰ ਹੋ ਗਿਆ ਹੁਣ 40-50 ਸਾਲ ਹੋ ਗਏ ਹੋਣਾ।
40-50 ਸਾਲ ਹੋ ਗਏ। ਜਦੋਂ ਇੱਥੇ ਲਗਭਗ 20-25 ਸਾਲ ਪਹਿਲਾਂ ਇੱਥੇ ਮਾਈਨਾਂ ਵਿਛੀਆਂ ਸੀਗੀਆਂ, ਫੌਜੀ ਬਹਿ ਗਏ ਸੀ ਆ ਕੇ, ਉਦੋਂ ਕਿੰਨਾ ਕੁ ਡਰ ਹੋ ਗਿਆ ਸੀ?
ਡਰ ਬਹੁਤ ਹੋ ਗਿਆ ਸੀ, ਮੈਣ ਲੱਗ ਗਏ ਸੀ, ਲੋਕ ਚਲੇ ਗਏ ਸੀ ਘਰ ਬਾਰ ਛੱਡ ਕੇ, ਸਮਾਨ ਸਮੂਨ ਮਾੜਾ ਮੋਟਾ ਪਿੱਛੇ ਕਰ ਲਿਆ। ਠੁੱਡੇ ਹੀ ਨੇ, ਕਦੇ ਅੱਗੇ ਜਾਂਦੇ ਨੇ, ਕਦੇ ਪਿੱਛੇ ਜਾਂਦੇ ਨੇ। ਤੇ ਉਦੋਂ ਵੀ ਬਹੁਤ ਡਰ ਸੀ, ਲੋਕ ਚਲੇ ਗਏ ਸੀ ਗੱਟੀ ਚੋਂ।
ਪਰ ਹੁਣ ਜੇਕਰ ਅੱਜ ਦੀ ਗੱਲ ਕਰੀਏ ਤਾਂ ਤੁਸੀਂ ਸੁਣਿਆ ਹੀ ਹੋਣਾ ਵੀ ਹੁਣ ਇੱਥੇ ਦੋਵੇਂ ਦੇਸ਼ਾਂ ਦੇ ਵਿੱਚ ਲੋਕ ਕਹਿੰਦੇ ਲੜਾਈ ਲੱਗ ਜਾਣੀ, ਲੜਾਈ ਲੱਗ ਜਾਣੀ। ਲੱਗਦਾ ਕੋਈ ਇਹੋ ਜਿਹੀ ਕੋਈ ਗੱਲ ਹੈ ਹੋਏਗੀ ਇਸ ਇਲਾਕੇ ਦੇ ਵਿੱਚ ਲੜਾਈ ਲੱਗਣ ਵਾਲੀ?
ਲੜਾਈ ਲੱਗਣ ਵਾਲੀ ਸਾਨੂੰ ਤਾਂ ਨਹੀਂ ਮਹਿਸੂਸ ਹੋ ਰਿਹਾ, ਪਰ ਕਹਿੰਦੇ ਨੇ ਲੜਾਈ ਲੱਗੇ ਦੀ ਲੱਗੇਗੀ। ਅਸੀਂ ਤਾਂ ਆਪਦਾ ਕੰਮ ਕਰਨ ਲੱਗੇ ਹੋਏ ਆ ਖੇਤਾਂ ਦੇ ਵਿੱਚ, ਦਿਹਾੜੀ ਦੱਪਾ ਮਿਰਚਾਂ ਤੋੜਦੇ ਪਏ ਵੀ ਸਾਡਾ ਵਧੀਆ ਮਸਲਾ ਚੱਲਾ ਖੜਾ ਹੈ। ਆਪਦਾ ਰੋਟੀ ਦਾ ਬਹਾਨਾ ਬੀਬੀਆਂ ਬਣਾਈ ਫਿਰਦੀਆਂ ਨੇ। ਤੇ ਇਹ ਲੋਕ ਹੀ ਕਹੇ ਆਪ ਹੀ ਕਹਿੰਦੇ ਨੇ ਇੱਧਰ ਮਿਲਟਰੀ ਆ ਗਈ, ਲੜਾਈ ਦਾ ਖਤਰਾ ਤਾਂ ਸਾਨੂੰ ਮਹਿਸੂਸ ਹੋ ਰਿਹਾ ਮਾੜਾ ਮੋਟਾ, ਪਰ ਦੱਸਦੇ ਨਹੀਂ।
ਪਰ ਅਸੀਂ ਭੱਜਦੇ ਨਹੀਂ, ਭੱਜਣ ਵਾਲੇ ਲੋਕ ਨਹੀਂ ਹੈਗੇ ਆ। ਹੱਥ ਨਾਲ ਮਦਦ ਕਰਾਂਗੇ, ਨਾਲ ਜਾਵਾਂਗੇ।
ਫੌਜੀ ਵੀਰਾਂ
ਦੇ ਨਾਲ, ਵੀਰਾਂ ਦੇ ਜਾਵਾਂਗੇ। ਸਾਡੇ ਧੀ ਪੁੱਤ ਨੇ, ਅਸੀਂ ਮਗਰ ਜਾਵਾਂਗੇ। ਇਹ ਨਾ ਕਹਿਣ ਵੀ ਪਾਕਿਸਤਾਨ ਵਾਲੇ ਵੀ ਡਰ ਜਾਣਗੇ, ਡਰਨ ਵਾਲੇ ਬੰਦੇ ਨਹੀਂ ਆ ਅਸੀਂ। ਅਸੀਂ ਜਾਵਾਂਗੇ ਨਾਲ, ਮੋਢੇ ਨਾਲ ਮੋਢਾ ਜੋੜ ਕੇ ਜਾਵਾਂਗੇ ਫੌਜੀਆਂ ਨਾਲ।
Punjab ਦੀਆਂ ਬੀਬੀਆਂ ਦਲੇਰ ਬੀਬੀਆਂ ਨੇ।
ਹਾਂਜੀ ਹਾਂਜੀ, ਦਲੇਰ ਆ ਵੀ ਕੰਮ ਕਰਨ ਨੂੰ ਵੀ ਦਲੇਰ ਆ, ਇਸ ਕੰਮ ਤੇ ਵੀ ਦਲੇਰ ਆ। ਇਹ ਨਹੀਂ ਵੀ ਆਖਣ ਫੌਜੀ ਇਕੱਲੇ ਨੇ, ਅਸੀਂ ਨਾਲ ਦੀਆਂ ਮਾਵਾਂ ਭੈਣਾਂ ਏ, ਮਗਰ ਜਾਵਾਂਗੇ, ਨਾਲ ਮੋਢੇ ਨਾਲ ਮੋਢਾ ਜੋੜ ਕੇ ਜਾਵਾਂਗੇ।
ਜੇ ਲੜਾਈ ਲੱਗਦੀ ਤਾਂ।
ਹਾਂਜੀ, ਇਹ ਐ ਨਾ ਕਰਨ ਮੁਸਲਮਾਨ ਵੀ ਪਿੱਛੇ ਮੁੜਨਗੇ, ਪਿੱਛੇ ਨਹੀਂ ਮੁੜਦੇ, ਅਸੀਂ ਅੱਗੇ ਜਾਵਾਂਗੇ। ਚਾਰ ਕਦਮ ਅੱਗੇ ਜਾਵਾਂਗੇ, ਪਿੱਛੇ ਨਹੀਂ ਮੁੜਨਾ।
ਤਾਂ ਬਿਲਕੁਲ ਇਹ ਉਹ ਦਲੇਰ ਬੀਬੀ ਆ ਜਿਹਨੇ ਆਪਦੀ ਅੱਖਾਂ ਦੇ ਨਾਲ ਜੰਗਾਂ ਵੀ ਵੇਖੀਆਂ ਨੇ ਔਰ 1999 ਵਿੱਚ ਜਦੋਂ ਕਾਰਗਲ ਦੀ ਜਿਹੜੀ ਲੜਾਈ ਹੋਈ ਸੀ, ਉਸ ਟਾਈਮ ਇਸ ਇਲਾਕੇ ਦੇ ਵਿੱਚ ਆਰਮੀ ਆ ਕੇ ਬੈਠ ਗਈ ਸੀ। ਇਸ ਸਰਹੱਦੀ ਏਰੀਏ ਦੇ ਵਿੱਚ ਮਾਈਨ ਜਿਹੜੇ ਉਹ ਵਿਛ ਗਏ ਸੀਗੇ, ਪਰ ਉਦੋਂ ਵੀ ਇਹ ਲੋਕ ਦੱਸਦੇ ਕਿ ਇਹਨਾਂ ਦੇ ਜਿਹੜੇ ਕੁਝ ਪਰਿਵਾਰ ਇੱਥੇ ਬੈਠੇ ਸੀ, ਬਾਕੀ ਜੀ ਜਿਹੜੇ ਆ ਉਹ ਕਿਤੇ ਜਿਹੜੀ ਬਿਲਕੁਲ ਸੇਫ ਜਗ੍ਹਾ ਸੀ ਉਹਦੇ ਉੱਪਰ ਚਲੇ ਗਏ ਸੀ। ਪਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਉਸ ਬੀਬੀ ਦੀ ਹਿੰਮਤ ਹੈ ਜਿਹੜੀ ਖੇਤਾਂ ਦੇ ਵਿੱਚ ਕੰਮ ਕਰ ਰਹੀ ਹੈ। ਉਹ ਕਹਿ ਰਹੀ ਹੈ ਕਿ ਪਹਿਲੀ ਗੱਲ ਤਾਂ ਲੜਾਈ ਲੱਗਦੀ ਨਹੀਂ ਹੈ, ਜੇਕਰ ਲੜਾਈ ਲੱਗੇਗੀ ਤਾਂ ਅਸੀਂ ਆਪਦੇ ਫੌਜੀ ਵੀਰਾਂ ਦੇ ਨਾਲ ਅਸੀਂ ਪਿੱਛੇ ਜਾਵਾਂਗੀਆਂ, ਉਹਨਾਂ ਦੀ ਮਦਦ ਕਰਾਂਗੀਆਂ। ਔਰ ਜੇਕਰ ਗੱਲ ਕਰੀਏ ਅਫਵਾਹਾਂ ਦੀ, ਤਾਂ Rozana Spokesman ਦੀ ਟੀਮ ਇਸ ਵੇਲੇ ਗਰਾਊਂਡ ਜ਼ੀਰੋ ਰਿਪੋਰਟ ਦੇ ਉੱਪਰ ਤੁਹਾਨੂੰ ਦਿਖਾ ਰਹੀ ਹੈ, ਕਿਉਂਕਿ ਕਿਸੇ ਤਰ੍ਹਾਂ ਦੀ ਕੋਈ ਅਫਵਾਹ ਨਹੀਂ ਹੈ, ਕਿਸੇ ਤਰ੍ਹਾਂ ਦਾ ਕਿਸੇ ਆਰਮੀ ਜਾਂ BSF ਨੇ ਇਸ ਇਲਾਕੇ ਦੇ ਵਿੱਚ ਕੋਈ ਹੋਕਾ ਨਹੀਂ ਦਿੱਤਾ। ਲੋਕ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ ਔਰ ਇਹੀ ਲੋਕ ਕਹਿ ਰਹੇ ਨੇ ਕਿ ਜਿਹੜੀ ਇਹ ਲੜਾਈ ਆ ਉਹ ਨਾ ਲੱਗੇ, ਲੋਕ ਜਿਹੜੇ ਆ ਉਹ ਅਫਵਾਹਾਂ ਤੋਂ ਬਚੇ ਰਹਿਣ। ਕੈਮਰਾ ਪਰਸਨ ਮਲਕੀਤ ਸਿੰਘ, Rozana Spokesman, ਫਿਰੋਜ਼ਪੁਰ।